ਬਈ ਆਪਣੇ ਵੱਲੋਂ ਸਾਰੇ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਬਈ, ਹੱਥ ਜੋੜ ਕੇ। ਨਵੇਂ ਵਲੌਗ ਦੀ ਸ਼ੁਰੂਆਤ ਲੱਗਿਆ ਬਾਈ ਕਰਨ। ਬਾਕੀ ਬਈ ਆਪਣੇ ਬੇਟੇ ਦਾ ਜਨਮ ਦਿਨ ਹੈ ਜੀ ਅੱਜ, ਸਾਰੇ ਦਿਓ ਵਧਾਈਆਂ ਬਾਈ। ਆਪਣੇ ਵੱਲੋਂ ਹੈਪੀ ਬਰਥਡੇ ਜੀ। ਇੱਕ ਆਪਣੇ ਭਾਈ ਦਾ ਜੀ, ਛੋਟੇ ਦਾ, ਆਪਣੇ ਤੋਂ ਤਾਏ ਦਾ ਮੁੰਡਾ ਜੀ, ਆਪਣੇ ਦਾ ਬੇਟਾ ਹੈ, ਮਾਸਟਰ ਨੇ ਜੀ, ਉਹਨਾਂ ਦਾ ਜਨਮ ਦਿਨ ਹੈ ਬਾਈ, ਉਹਨੂੰ ਵੀ ਦਿਓ ਵਧਾਈਆਂ ਬਾਈ। ਆਪਣੇ ਆ ਕਹਿੰਦੇ ਪ੍ਰਮਾਤਮਾ ਬਾਈ ਲੰਬੀਆਂ ਉਮਰਾਂ ਕਰੇ ਦੋਵਾਂ ਦੀਆਂ ਬਾਈ, ਚੜ੍ਹਦੀ ਕਲਾ 'ਚ ਰਹਿਣ, ਹਮੇਸ਼ਾ ਖੁਸ਼ ਰਹਿਣ, ਜ਼ਿੰਦਗੀ 'ਚ ਦੁੱਖ ਨਾ ਆਵੇ ਬਾਈ, ਬਿਮਾਰੀ ਠਮਾਰੀ ਤੋਂ ਬਚੇ ਰਹਿਣ, ਚੜ੍ਹਦੀ ਕਲਾ ਰੱਖੇ ਪ੍ਰਮਾਤਮਾ ਬਾਈ। ਬਾਕੀ ਬਾਈ ਫੇਰ ਉਹੀ ਗੱਲ ਆ ਜੂਗੀ ਵੀ ਰੋਜ਼ ਵਾਲਾ ਕੰਮ ਬਾਈ ਦਿਖਾਈ ਜਾਂਦੇ ਹੋ। ਬਾਈ ਦੇਖੋ, ਜਿਹੜਾ ਆਪਣਾ ਜ਼ਿਮੀਂਦਾਰ ਦਾ ਕਿੱਤਾ ਉਹ ਤਾਂ ਰੋਜ਼ ਦੀ ਹੁੰਦਾ। ਡੰਗਰਾਂ ਦਾ ਲਾ ਲਓ, ਆਪਣਾ ਖੇਤ ਹੁਣ ਆਏ ਆ, ਕੱਖ ਕੰਡਾ ਲੈ ਕੇ ਗਏ ਆ ਬਾਈ ਦਵਾਈ ਵਾਲੇ ਨੂੰ ਵਿਚਾਰੇ ਨੂੰ, ਇਹਨੂੰ 3 ਦਿਨ ਹੋ ਗਏ ਤੇ 4 ਦਿਨ ਆਉਂਦੇ ਨੂੰ। ਪਹਿਲਾਂ ਇਹਦੇ ਘਰ ਦੇ ਢਿੱਲੇ ਰਹੇ ਬਾਈ, ਕੱਲ੍ਹ ਦਾ ਆਣ ਲੱਗਿਆ ਇਹ, ਕੱਲ੍ਹ ਇਹਨੇ ਕਰਤੇ ਤੇ ਬਾਈ 4 ਕਿੱਲੇ ਆਪਣੇ ਪਿਛਲੇ ਪਹਿਰ ਆਏ ਦੀ, 5 ਕੁ ਕਿੱਲੇ ਰਹਿ ਗਏ ਤੇ 5-7 ਕਿੱਲੇ ਪਹਿਲਾਂ ਕਰ ਗਿਆ ਦੀ ਇਹ। ਅੱਜ ਲੱਗ ਰਿਹਾ ਕਰਨ, ਕਿੱਲਾ ਕੁ ਕਰਤਾ ਇਹਨੇ। ਆਪਾਂ ਨੇ ਅਚਾਰ ਦੀ ਰੇਹੜੀ ਭਰ ਲਈ ਬਾਈ, ਦਿਖਾਉਂਦੇ ਆ ਤੁਹਾਨੂੰ ਬੈਕ ਕੈਮਰਾ ਕਰਕੇ ਆਪਾਂ। ਅਚਾਰ ਵਾਲੀ ਰੇਹੜੀ ਬਾਈ ਆਪਾਂ ਨੇ ਭਰ ਲਈ। ਆ ਖੜਿਆ ਆ ਬਾਈ ਦਾ ਮੋਟਰਸਾਈਕਲ ਖੜਿਆ ਬਾਈ, ਦਵਾਈ ਰਲਾ ਕੇ ਦੇਤੀ ਬਾਈ ਇਹਨੂੰ। ਉਹ ਲੱਗ ਰਿਹਾ ਕਰਨ ਉੱਥੇ ਬਾਈ, ਦਿਖਾਉਂਦੇ ਆ ਤੁਹਾਨੂੰ। ਉਹ ਆਉਂਦਾ ਬਾਈ ਢੋਲਾ ਚੱਕੀ, ਉਹ ਉੱਥੇ ਦਵਾਈ ਰਲਾ ਰੱਖਿਆ ਬਾਈ। ਉਹ ਜਿੱਥੇ ਤੱਕ ਪੀਲੀ ਪੀਲੀ ਚਮਕਦੇ ਆ ਬਾਈ ਆਪਣੀ, ਇਹ ਸਾਰੀ ਆਪਣੀ ਹੈ ਇੱਧਰ ਬਾਈ। ਇਹ ਬਾਈ ਉਰੋਂ ਪੰਜਾਬ ਨੰਬਰ 1 ਹੈ, ਗਾਹਾਂ ਊਸ਼ਾ ਦੇ ਆ ਗਏ ਉਹ 2 ਕਿੱਲੇ, 2 ਕਿੱਲੇ ਉਹ ਨੇ ਬਾਈ ਜਿਹੜੇ ਪੱਕ ਰਹੇ ਨੇ, ਉਹ ਖਰਾਬ ਨੇ ਵਿੱਚ ਬਾਈ। ਉਰਾਂ ਤੋਂ ਬਾਈ ਉਹ 1885 ਦਾ ਕਿੱਲਾ ਆ ਗਿਆ, 1509 ਹੈ ਬਾਈ। ਹਲੋ ਆ ਬਾਈ ਲੱਗ ਰਿਹਾ ਆਪਣਾ ਸਪਰੇਅ ਕਰਨ ਬਾਈ। ਹੁਣ ਬਾਈ ਚੱਲ ਇਹਨੂੰ ਸਮਝਾ ਕੇ ਤੇ ਵੀ ਆਹ ਦਵਾਈ ਐਂ ਕਰ ਲਈ ਬਾਈ, ਐਂ ਕਰ ਲਈ। ਹੁਣ ਆਪਾਂ ਚੱਲਦੇ ਆਂ ਬਾਈ ਘਰੇ। ਘਰੇ ਆਪਾਂ ਨੇ ਬਾਈ ਮੱਥਾ ਟੇਕ ਕੇ ਆਣਾ, ਜਾਣਾ ਆਪਾਂ ਰੋਹੀ ਵਾਲੇ ਬਾਈ ਬਾਬੇ ਦੇ, ਉੱਥੇ ਮੱਥਾ ਟੇਕ ਕੇ ਆਣਾ, ਤੁਹਾਨੂੰ ਦਿਖਾਣੇ ਆ ਬਾਈ। ਬਾਕੀ ਜਨਮ ਦਿਨ ਹੈ ਬੇਟੇ ਦਾ, ਆਥਣੇ ਦੇਖਦੇ ਆਂ ਵੀ ਕੀ ਕਹਿੰਦਾ ਹੈ, ਕੀ ਮੰਗਾਉਂਦਾ ਹੈ। ਬਾਕੀ ਬਾਈ ਆਪਣਾ ਬੇਟਾ ਨਾਲੇ ਧੱਕਾ ਪੈਸਾ ਲਾਉਣ ਵਾਲਾ ਨਹੀਂ ਹੈਗਾ, ਬਾਹਲਾ ਚੀਪੜ ਆਦਮੀ ਹੋ ਗਿਆ। ਫੇਰ ਅਗਲਾ ਕਹਿੰਦਾ ਵੀ ਐ ਆਪਣਾ ਬੱਚਾ, ਆਪਣਾ ਬੇਟਾ ਬਾਈ ਖਰਚਾ ਨਹੀਂ ਕਰਕੇ ਰਾਜੀ ਜਮੀ ਜਮੀ ਉਹ ਹੈ ਬਾਈ। ਖਰਚੇ ਦਾ ਤਾਂ ਉਹ ਪੂਰਾ ਚੱਲਦਾ ਬਾਈ, ਵੀ ਆਪਾਂ ਨੇ ਖਰਚਾ ਨਹੀਂ ਕਰਨਾ, ਖਰਚੇ ਤੇ ਤਾਂ ਉਹ ਬਾਈ ਪੂਰਾ ਚੱਲਦਾ ਹੈ। ਅਸੀਂ ਕਹਿੰਦੇ ਆ ਬਾਈ ਹੁਣ ਸਾਰੇ ਭੈਣ ਭਾਈਆਂ ਨੂੰ। ਬਾਕੀ ਬਾਈ ਰਸਤੇ 'ਚ ਮਿਲਦੇ ਆ, ਹੁਣ ਮਾੜਾ ਜਿਹਾ ਮੋਟਰਸਾਈਕਲ ਚਲਾਉਂਦੇ ਆ ਬਾਈ ਰੇਹੜੀ ਵਾਲਾ। ਪਹੀ 'ਚ ਤੁਹਾਨੂੰ ਪਤਾ ਬਾਈ ਦਿੱਕਤ ਆਊਗੀ, ਥੋੜਾ ਜਿਹਾ ਦਿਖਾਉਂਦੇ ਆ। ਜਾਂਦੇ ਆ ਬਾਈ ਰਸਤੇ 'ਚ ਘਰੋਂ, ਹੁਣ ਆਪਾਂ ਰੇਹੜੀ ਭਰ ਲਈ, ਜਾ ਕੇ ਹੁਣ ਘਰੇ ਜਾ ਕੇ ਦਿਖਾਵਾਂਗੇ ਬਾਈ। ਬਾਕੀ ਲਾਉਣਾ ਵੀ ਆ ਦੋਵੇਂ ਪਾਸੇ। ਆ ਮਾਮਾ ਉਰੇ ਕਿਵੇਂ?
ਜਾ ਰਹੇ ਆ ਬਾਈ, ਇਹ ਆਪਣੇ ਮੁੰਡੇ ਭੂਤਨੇ ਵਾਲੇ ਨੇ, ਇਹਨਾਂ ਦੀ ਦੁਕਾਨ ਹੈ ਅੱਡੇ ਤੇ ਬਾਈ, ਬਰਗਰ ਹੈ, ਬਰਗਰ, ਪਰਚੂਨ ਦੀ ਦੁਕਾਨ ਵੀ ਇਹਨਾਂ ਦੀ, ਹਲਵਾਈ ਪਣੇ ਦਾ ਕੰਮ ਵੀ ਕਰਦੇ ਨੇ ਇਹ ਬਾਈ, ਸਾਰਾ ਕੰਮ ਕਰਦੇ ਨੇ। ਇਹਨਾਂ ਨੇ ਆਪਣੇ ਪਿੰਡੇ ਜ਼ਮੀਨ ਲੈ ਰੱਖੀ ਬਾਈ, ਘਰ ਉਰੀ ਪਾ ਰੱਖਿਆ ਇਹਨਾਂ ਨੇ ਬਾਈਆਂ ਨੇ। ਹੁਣ ਜਾਂਦੇ ਆ ਬਾਈ ਘਰੇ ਜਾ ਕੇ ਉਤਰਨ ਵਾਲਾ ਦੋ ਪਾਸੇ ਦਾ ਬਾਈ ਖੇਚਲ ਆਉਂਦੀ ਹੈ ਅਚਾਰ ਦੀ। ਇੱਕ ਵਾਰੀ ਉੱਪਰੋਂ ਭਰ ਕੇ ਫਿਰ ਉੱਤੇ ਲਾ ਦੇ, ਫਿਰ ਉੱਤੇ ਲਾ ਦੇ। ਹੁਣ ਬਾਈ ਆਹ ਆਪਣੇ ਹਰਾ ਹੋ ਰਿਹਾ ਤਿਆਰ, ਉਹ ਵੀ ਵੱਢਿਆ ਕਰਾਂਗੇ। ਉਹ ਦੇਖਿਓ ਤੁਸੀਂ ਪਕਾਈ ਕਿੰਨੀ ਹੋਇਆ ਕਰੂ। ਹੁਣ ਸ਼ਾਮ ਨੂੰ ਵੱਢ ਕੇ ਜਾਣਾ ਪਿਆ ਕਰੂਗਾ ਬਾਈ, ਉਹ ਸ਼ਾਮ ਨੂੰ ਵੱਢ ਕੇ ਚੱਲ ਐਂ ਵੀ ਕੁੱਟ ਕੇ ਤਾਂ ਅਗਲਾ ਪਾ ਲਿਆ ਕਰੂਗਾ। ਇੱਕ ਬਾਈ ਆ ਹੁਣ ਮੀਂਹ ਕਰਕੇ ਕੱਖ ਕੰਡਾ ਹੋ ਗਿਆ, ਮਾਕੜਾ ਹੋ ਰਿਹਾ ਜ਼ਿਆਦੇ, ਕੀੜਾ ਕੰਡਾ ਬਹੁਤ ਜ਼ਿਆਦੇ ਹੋ ਰਿਹਾ ਬਾਈ, ਇਹਦੇ ਕਰਕੇ ਬਹੁਤ ਜ਼ਿਆਦਾ ਦਿੱਕਤ ਆ ਗਈ ਹੈ ਇਹਦੇ ਕਰਕੇ ਬਹੁਤ ਦਿੱਕਤ ਆਉਂਦੀ ਹੈ। ਕੀਪੀ ਜਾਂਦਾ ਸੀ ਆਪਦੇ ਮੁੰਡੇ ਨੂੰ ਛੱਡਣ ਸਕੂਲ ਬਾਈ, ਲਾਲ ਸੇਵਾ ਚੋਂ। ਦੇਖਦੇ ਆ ਬਾਈ ਕੀ ਬਣਦਾ ਹੁਣ, ਜਾ ਕੇ ਘਰੇ ਪਤਾ ਲੱਗੂਗਾ ਬਾਈ। ਬਾਈ ਆਏਂ ਆ ਬਲੌਗ ਆਪਾਂ ਜੇ ਤਾਂ ਕਿਤੇ ਜ਼ਿਆਦੇ ਬਾਹਰ ਅੰਦਰ ਜਾਂਦੀ ਹੋਈ ਹੈ, ਜਿਵੇਂ ਉਹਨੇ ਬਾਈ ਕਾਲੇ ਮਾਲ ਹੋਰੀਂ, ਮਲਕੀਤ ਬਾਈ ਹੋਰੀਂ, ਉਹ ਬੰਦਿਆਂ ਦਾ ਲਾ ਲਓ ਵੀ ਸਿਸਟਮ ਬਾਈ, ਬਾਹਰ ਅੰਦਰ ਜ਼ਿਆਦੇ ਨੇ, ਪਿੰਡ ਦੇ ਫਿਰਦੇ ਨੇ ਉਹ। ਆਪਾਂ ਇੰਨੇ ਬਾਹਰ ਅੰਦਰ ਜਾਂਦੇ ਨਹੀਂ ਹੈਗੇ। ਜੇ ਬੰਦਾ ਐ ਬਾਹਰ ਅੰਦਰ ਜਾਂਦਾ ਹੋਵੇ ਨਾ, ਫਿਰ ਫਰਕ ਪੈ ਜਾਂਦਾ, ਰੋਜ਼ ਨਵੀਂ ਨਵੀਂ ਚੀਜ਼ ਦਿਖਾਉਣ ਦਾ। ਆਪਾਂ ਤਾਂ ਬਸ ਆਪਣੀ ਦੌੜ ਦੇ ਇੱਥੇ ਤੱਕ ਆ, ਜਾਂ ਮੂਨਕ ਵਗ ਜਾਂਦੇ ਬਾਈ ਜਾਂ ਉਰੇ। ਹੁਣ ਬਾਕੀ ਬਾਬਾ ਜੀ ਆਇਆ ਕਰਨਗੇ, ਉਹਨਾਂ ਨਾਲ ਸੇਵਾ ਲੱਗੂਗੀ ਬੋਰੀਆਂ ਵੰਡਣ ਦੀ। ਬਾਕੀ ਮਿਲਦੇ ਆ ਬਾਈ ਘਰੇ ਜਾ ਕੇ ਫਿਰ। ਆ ਚੂਰੀ ਕੁੱਟ ਰਿਹਾ ਬਾਈ, ਇਹਦਾ ਮੱਥਾ ਟੇਕ ਕੇ ਆਵਾਂਗੇ ਅਸੀਂ। ਬੂਥੜਾ ਦਿਖਾਵਾਂਗੇ ਕੇਰਾਂ ਵੀ ਆਹ ਬੰਦਾ ਕੁੱਟਦਾ ਸਾਡਾ। ਨਾ, ਇੰਨਾ ਨਹੀਂ ਹੁੰਦਾ।
ਨਾ, ਬਾਹਾਂ ਲਿਬੜਦੀਆਂ ਨੇ, ਹੁਣ ਵਿੱਚ ਤੇ ਚੱਕਣ ਵਾਲੀ ਨਾ।
ਲੈ।
ਇਕੱਠੀਆਂ ਜਿਹੀਆਂ ਕਰ, ਇਕੱਠੀਆਂ ਜਿਹੀਆਂ ਕਰਦੇ ਤੇ ਫਸਦੀਆਂ ਨਹੀਂ।
ਪਹਿਲਾਂ ਇਹ ਸਾਰਾ ਇੰਤਜ਼ਾਮ ਬੰਦੇ ਨੂੰ ਕਰਕੇ ਬੈਠਣਾ ਚਾਹੀਦਾ।
ਹੋਰ।
ਮੰਡੇ ਪਿਆ ਬਈ, ਆ ਦੇਖੋ, ਆ ਇੱਥੇ ਰੱਖ, ਆ ਇੱਥੇ ਰੱਖ। ਮੱਥਾ ਟੇਕ ਕੇ ਆਵਾਂ ਬਾਈ, ਲੋਹੀ ਵਾਲੇ ਜਾਵਾਂਗੇ ਮੋਟਰਸਾਈਕਲ ਤੇ। ਜਾਣਾ ਆਣਾ ਹੀ ਬਹੁਤ ਵਾਟਾਂ ਨੇ ਬਾਈ। ਦੇ ਦੀ ਰੋਟੀ ਟੁੱਕਾ ਫੜਾਵਾਂਗੇ ਬਾਈ ਸਰਵੇ ਵਾਲੇ ਨੂੰ। ਦਬਾ ਦਬ ਜੀ ਚੂਰ ਦੋ ਦਾ ਬਰੀਕ ਹੋ ਜੂਗੀ ਫਿਰ ਆ ਜ਼ਿਆਦੇ ਵਧੀਆ।
ਐਂ ਕਰਦੇ ਜਿਵੇਂ ਹੱਥ ਨਹੀਂ।
ਲੈ ਹੌਲੀ ਹੌਲੀ, ਹੱਥ ਜਿਵੇਂ ਹੱਥ ਛੋਟੇ ਨੇ, ਹੱਥ ਕਿਹੜਾ ਵੱਡੇ ਨੇ, ਵੱਡੇ ਹੱਥਾਂ ਨਾਲ ਵੱਡੇ ਹੱਥ ਕੱਟੇ ਜਾਂਦੇ ਸੀ।
ਗ੍ਰਾਈਂਡਰ ਨਾਲ ਮਿੰਟ 'ਚ ਕੁੱਟੀ ਜਾਂਦੀ ਮੈਂ ਕਹਿੰਦਾ।
ਗ੍ਰਾਈਂਡਰ ਵਾਲੀ ਹੁੰਦੀ ਸੀ ਸਾਰੀ ਹੱਥਾਂ ਦੀ ਹੁੰਦੀ।
ਨਾ, ਉਹ ਗੱਲ ਕਰਦੇ ਆ, ਗ੍ਰਾਈਂਡਰ ਉਹਦਾ ਕੁੱਟਦਾ ਲਾ ਬਰੀਕ ਬਣਾ ਦੇਣਾ।
ਉਹ ਚ ਮਸ਼ੀਨ ਦੇ ਕੱਟ ਪੈ ਜਾਣਗੇ ਬਿਜਲੀ ਵਾਲੇ।
ਆਨਲਾਈਨ ਕੰਮ ਹੋ ਗਿਆ ਬਾਬਿਆਂ ਦਾ ਵੀ।
ਬਿਜਲੀ ਵਾਲੇ ਕੱਟ ਹੋ ਜਾਣਗੇ।
ਜਿਵੇਂ ਪਿਛਲੇ ਸਾਲ ਭਾਈ ਕਹਿੰਦੀ, ਕਹਿੰਦਾ ਆਨਲਾਈਨ ਬਾਬਿਆਂ ਦਾ ਕੰਮ ਕਰਨਾ ਫਿਰ ਉਹ ਆਨਲਾਈਨ ਹੀ ਪਾਇਆ ਕਰੂ। ਅਗਲਾ ਕਹਿੰਦਾ ਕਰੂ, ਬਾਬੇ ਆਨਲਾਈਨ ਪੈਸੇ ਪਾ ਦੇ ਤੈਨੂੰ। ਮੈਂ ਕਿਹਾ ਬਾਈ ਗਾਹਾਂ ਵਾਲੀ ਪੀੜ੍ਹੀ ਤਾਂ ਐਂ ਕਰੂਗੀ, ਅਗਲਾ ਕਹਿੰਦਾ ਕਰੂ ਆਨਲਾਈਨ ਪਾ ਦੇ ਜੀ ਤੁਹਾਨੂੰ ਪੈਸੇ। ਕਰਦੇ ਨੇ ਆਪਾਂ ਤਿਆਰੀ ਕਰਦੇ ਹਾਂ ਵੀ ਨਹਾ ਧੋ ਕੇ ਪਰਨਾ ਬੰਨ੍ਹ ਲਈਏ, ਫਿਰ ਚੱਲਾਂਗੇ। ਇਹ ਆ ਬਾਈ ਕਾਕੂ ਵਾਲਾ ਪਿੰਡ ਹੈ ਜੀ, ਬਾਬੇ ਦੀ ਦਰਗਾਹ ਹੈ ਜੀ ਇਹ ਪੀਰ ਦੀ। ਅੰਦਰੋਂ ਬਹੁਤ ਸੋਹਣਾ ਬਣਿਆ ਹੋਇਆ ਬਾਈ। ਇੱਧਰ ਅੱਜ ਕੋਈ ਪ੍ਰੋਗਰਾਮ ਹੋ ਰਿਹਾ ਬਾਈ, ਇੱਧਰ ਡੀਜੇ ਵੀ ਚੱਲਣਗੇ, ਇਹਦਾ ਕੋਈ ਸਿਸਟਮ ਲੱਗਿਆ ਹੋਇਆ ਹੋਣਾ। ਵਾਹ। ਪਾਣੀ ਉਹ ਪਿਆ ਰਹੇ ਨੇ, ਪੀ ਲਓ। ਆਪਣੀ ਦਰਗਾਹ ਹੈ ਬਾਈ, ਸਾਰਾ ਸਿਸਟਮ ਉਰੇ ਚੱਲ ਰਿਹਾ। ਉੱਚੇ ਸਾਊਂਡ
Hello, hello. Hello, hello.
ਬਸ ਜੀ।
Hello, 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 hello. Check, hello, hello. Check, hello. Hello, hello.
ਤੇ ਤਾਂ ਹੀ ਆ ਵੱਡੇ ਆ ਰਹੇ ਨੇ ਸਾਊਂਡ ਸਿਸਟਮ ਵਾਲੇ। ਭਰਿਆ ਹੋਇਆ ਮੇਲਾ ਬਾਈ ਬਹੁਤ ਜ਼ਿਆਦਾ। ਦਿਖਾਣੇ ਆ ਹੁਣ ਤੁਹਾਨੂੰ, ਬਾਹਰੇ ਵੀ ਦੁਕਾਨਾਂ ਲੱਗ ਰਹੀਆਂ ਨੇ।
ਚੱਲ ਰਿਹਾ ਸਿਸਟਮ ਬਾਈ, ਸਾਰਾ ਕੁਝ ਚੱਲ ਰਿਹਾ, ਸਾਰੀਆਂ ਦੁਕਾਨਾਂ ਨੇ ਲੱਗ ਰਹੀਆਂ ਨੇ ਬਾਈ, ਸੇਲਾਂ, ਦੁਕਾਨਾਂ, ਸਾਰਾ ਸਿਸਟਮ ਚੱਲਿਆ ਹੋਇਆ ਹੈ। ਦੁਨੀਆ ਬਹੁਤ ਆ ਰਹੀ ਹੈ ਬਾਈ। ਲਾਸਟ ਚਾਨਣਾ ਵੀਰਵਾਰ ਹੈ ਕਹਿੰਦੇ ਸਾਲ ਦੇ ਹਿਸਾਬ ਨਾਲ ਬਾਈ, ਤਾਂ ਹੀ ਉਹ ਭੀੜ ਬਹੁਤ ਹੋ ਰਹੀ ਹੈ ਉਰੇ। ਆਹ ਦੇਖਿਆ ਬਾਈ, ਰਾਤ ਦਾ ਜਗਰਾਤਾ ਉਰੇ, ਰਾਤ ਨੂੰ, ਰਾਤ ਦਾ ਪ੍ਰੋਗਰਾਮ ਚੱਲੂਗਾ ਜੀ ਉਰੇ। ਗੱਡੀਆਂ ਦੀ ਭੀੜ ਬਹੁਤ ਆ। ਪਿੱਛੇ ਕਰ ਲਾ ਬਾਈ, ਜਾਣ ਦੇ, ਜਾਣ ਦੇ। ਚੱਲ ਬਾਈ, ਚੱਲ ਬਾਈ। ਬਹੁਤ ਭੀੜ ਹੈ ਬਾਈ। ਸਾਰਾ ਸਿਸਟਮ ਆ ਬਾਈ। ਹੁਣ ਪਿੰਡ ਚੱਲਦੇ ਆ ਬਾਈ, ਬਸ ਆਪਣੀ ਗੱਡੀ ਆ ਖੜੀ ਹੈ ਬਾਈ। ਜੇ ਕੋਈ ਸਿਸਟਮ ਹੁੰਦਾ ਹੋਇਆ ਇਹਦੀ ਆਪਾਂ ਨੇ ਪਾਸਿੰਗ ਵਧਾਣੀ ਹੈ ਆਪਣੀ ਗੱਡੀ ਦੀ, PB 64 0052। ਜਿਹੜਾ ਕੋਈ ਭਾਈ ਆਪਣੀ ਵੀਡੀਓ ਦੇਖਦਾ ਹੈ, ਦੱਸੇ ਜੇ ਪਾਸਿੰਗ ਹੁੰਦੀ ਹੋਈ ਬਾਈ, ਪਾਸਿੰਗ ਵਧਾਣੀ ਆਪਾਂ ਨੇ ਗੱਡੀ ਦੀ। ਵੇਚਣ ਨੂੰ ਜੀ ਨਹੀਂ ਕਰਦਾ ਬਾਈ, ਆਪਾਂ ਨਵੀਂ ਲਈ ਦੀ ਆਪਦੀ। ਲਾਜਵਰ ਉਰੋਂ ਲੈ ਜਾਣਾ, ਫਿਰ ਉਰੋਂ ਕਿਹੜਾ ਮਿਲਦੀ ਨਹੀਂ ਚੀਜ਼।
ਉਹਨਾਂ ਨੂੰ ਪਤਾ ਹੀ ਨਹੀਂ, ਬਿਨਾਂ ਪਤੇ ਕਿਹੜਾ ਪਤਾ ਲੱਗਦਾ। ਕਾਰਡ ਜੀ ਮੈਂ ਦੇਖੀ ਤੇ ਲਿਆਈ, ਮੇਰੇ ਪਰਾਂ ਨੂੰ ਪਈ ਤੀ, ਕਹਿੰਦੇ ਆ ਪਈ ਤੀ, ਮੈਂ ਕਿਹਾ ਦੋ ਦੇ ਦੇ, ਦੋ ਕੇ ਚਾਰ ਦੇ ਦੇ।
ਆ ਚੱਲ ਆਏ ਆ ਵੀ ਕਈ ਵਾਰੀ ਕਿਸੇ ਨੂੰ ਦੇਣਾ ਪੈਂਦਾ।
ਤਾਂ ਕਹਿੰਦੇ ਤੂੰ ਬਰਿਆਸ ਮੰਗਦੇ ਹੋਣਗੇ, ਉਹ ਕਹਿੰਦੀ ਹੈ ਕਾਰਡ ਵੀ, ਮੈਂ ਕਿਹਾ ਚੱਲ ਲਿਆ ਤੂੰ ਕਾਰਡ।
ਉਹਨਾਂ ਨੂੰ ਵੀ ਨਹੀਂ ਪਤਾ, ਕਹਿੰਦੇ ਉਹ ਕਹਿੰਦੇ ਡੌਲੀ ਤਾਂ ਤੁਹਾਡੇ ਮੁੱਖ ਮੰਤਰੀ ਮੂਹਰੇ ਆਂਦੀ ਆ। ਬਜ਼ੁਰਗ ਵਾਲਿਆਂ ਦੇ ਲਵੇ ਆ, ਇੱਥੇ ਪਹਿਲਾਂ ਟਾਇਰਾਂ ਵਾਲੇ ਦੀ ਦੁਕਾਨ ਸੀ ਇਹਦੇ ਨਾਲ ਲੱਗਵੀਂ।
ਅੱਛਾ।
ਉਹ ਛੱਡ ਗਿਆ ਬਾਣੀਆ ਕੰਮ, ਉਦੋਂ ਅਸੀਂ ਟਾਇਰ ਪਵਾ ਕੇ ਲੈ ਗਏ ਤੇ ਕਈ ਸਾਲ ਹੋ ਗਏ।
ਇਹ ਮਿੱਟੀ ਹੈ ਨਾ।
ਇਹ ਮਿੱਟੀ ਆ, ਰੋਡ ਰੂਡ ਦੀ ਪੰਗੇ ਨੇ ਜਾਂ ਕਿਤੇ ਪਲਾਟਾਂ ਪਲੂਟਾਂ 'ਚ।
ਪਲਾਟਾਂ 'ਚ ਫਿਰ ਸ਼ਹਿਰਾਂ 'ਚ ਤੇ ਇਹੀ ਪਾਉਂਦੇ ਨੇ, ਟਰਾਲੀਆਂ ਨਾਲ ਕਿਹੜਾ ਲੋਟ ਆਉਂਦੀ ਹੈ।
ਟਰਾਲੇ ਟਰੂਲੇ ਇਹੀ ਪਵਾਉਂਦੇ ਨੇ। ਹੁਣ ਉਹਨਾਂ ਨੇ ਪਵਾਈ ਹੈ ਜਿੱਥੇ ਹਰਦੀਪ ਨੇ ਮੈਸਾਂ ਬੰਨ੍ਹਣ ਵਾਲਾ ਬਣਾਇਆ ਹੈ।
ਹਾਂ।
1100 ਦੀ ਟਰਾਲੀ ਡਿੱਗੀ ਇੱਕ। ਕਹਿੰਦਾ ਦੀ 10 ਇੱਕ ਪੈ ਗਈਆਂ, 10,000 ਦੀ ਮਿੱਟੀ ਪੈ ਗਈ ਸਿੱਧੀ, ਬਾਕੀ ਹੋਰ ਪਊਗੀ। 20-25 ਹਜ਼ਾਰ ਦੀ ਮਿੱਟੀ ਪੈ ਜੂ। 700 ਰੁਪਏ ਭਰਾਈ ਭਰਾਈ ਹੈ ਕਹਿੰਦਾ।
ਲੈ।
ਪਤਾ ਨਹੀਂ 900 ਰੁਪਏ ਕੁਲਦੀਪ ਕਹਿੰਦੀ। 900 ਰੁਪਏ ਭਰਾਈ ਹੈ ਕਹਿੰਦਾ, 200 ਰੁਪਏ ਅਸੀਂ ਕਿਹਾ ਵੀ ਗੇੜੇ ਦਾ ਕਾਹਤੋਂ ਛੱਡਣਾ, ਵੀ ਗੇੜਾ ਵੀ ਆਪੇ ਲਾ ਜਾਓ। ਕਹਿੰਦਾ 1100 ਰੁਪਏ ਦਾ ਗੇੜਾ ਹੈ, 700 ਰੁਪਏ, ਪਤਾ ਨਹੀਂ 900 ਰੁਪਏ ਭਰਾਈ ਦਾ ਕਹਿੰਦਾ। ਉਹ ਕਿਹਾ ਫਿਰ ਤੁਹਾਡੇ ਤਾਂ ਬਾਹਲੀ ਅੱਗ ਲਾ ਰਹੇ, ਸਾਡੇ ਤਾਂ 250 ਰੁਪਏ ਹੈ।
ਉਹਦੇ ਤਾਂ ਬਾਹਲੀ ਉਹ ਆ।
ਫੇਰ ਕਰਕੇ ਲਾ ਰੱਖੀ ਉਹਨੇ।
ਉਰੇ ਹੈ ਹੀ ਨਹੀਂ ਮਿੱਟੀ, ਉਹ ਰੋਡ ਜਿਹਾ ਬਣਿਆ ਜਦ ਉਦੋਂ ਸਭ ਨੇ ਚਕਾਤੀ।
ਹਾਂ।
ਉਹ ਤਾਂ ਪੱਧਰ ਖੇਤ ਵੀ ਅਗਲਾ ਚਕਾਈ ਗਿਆ। ਹਲੇ ਲੋਕ ਪਛਤਾਣਗੇ, ਹਲੇ ਕੀ ਬਣਦਾ ਗਾਹਾਂ ਗਾਹਾਂ ਦੇ।
ਹਾਂ।
ਅਮਰੀਕ ਨੇ ਪਟਾ ਰੱਖੀ ਤੀ ਉੱਥੇ ਜਿਹੜੀ ਇਹਦੀ ਜ਼ਮੀਨ ਤੀ ਜਮੀ ਡੂੰਘੀ।
ਅੱਛਾ, ਉਹਨੇ।
ਦਿਖਾਣ ਨੇ। ਇੱਧਰ ਲਈ ਹੋਈ ਤੀ ਆਹ, ਜਦ ਰਾਮਨੀ ਹੋਰਾਂ ਨੂੰ ਜਾਂਦੇ ਆ ਟਰੋਲੀ ਟਰੋਲੀ ਘਰੋਂ।
ਅੱਛਾ।
ਪਤਾ ਨੀ ਕਿਹੜਾ ਸਤਰਾਣੇ, ਪਤਾ ਨੀ ਕਿਹੜਾ ਪਿੰਡ ਤੀ ਹੈ ਜੀ।
ਹਾਂ,
ਉੱਥੇ ਲੈ ਰੱਖੀ ਤੀ। ਖੁਸ਼ੀ ਲਹਾਰ ਨਿਆਰੇ ਨੇ, ਦੋਵਾਂ ਨੇ 2-2 ਕਿੱਲੇ ਲੈ ਰੱਖੇ ਤੇ, ਦੋਵਾਂ ਨੇ 10-10 ਫੁੱਟ ਪਟਾ ਤੇ। ਹੋਰ ਉਹ ਲੋਕ ਵੀ ਦੁਖੀ ਤੇ ਉੱਥੇ ਆਲੇ ਦੁਆਲੇ ਵਾਲੇ। ਪਹਿਲਾਂ ਕਹਿੰਦਾ ਪਾਣੀ ਟੁੱਟਦਾ ਸਾਡਾ ਬਈ, ਐ ਹੁੰਦਾ।
ਹਾਂ।
ਵੀ ਤੁਸੀਂ ਕੁੜੀ ਜੋ ਕਾਹਨੂੰ ਪੱਟ ਪਟਈਆ ਕਰਦਾ ਇੰਨੀ ਡੂੰਘੀ ਦਾ।
ਹਾਂ।
ਹੋਰ ਬੂਜੀ ਨੂੰ ਤਾਂ ਆਪਣੇ ਪਿੰਡ 'ਚ ਮਿਲੀ ਏ ਨਹੀਂ, ਦੇਖ ਲੈ ਮੁੜ ਕੇ ਜ਼ਮੀਨ। ਜਿਹੜਾ ਉਹ ਤੀ ਉਹਦਾ।
ਆਹੋ, ਵੇਚ ਕੇ ਵਗ ਬਦਲਾ ਜਾ।
ਹਾਂ, ਹੁਣ ਉੱਥੇ ਹੀ ਜਾਊਗਾ ਰੋਪੜ ਆਪਦੇ ਉੱਧਰ ਹੀ ਏਰੀਏ 'ਚ। ਉੱਥੇ ਹੀ ਜਾ ਕੇ ਹੁਣ ਕੋਠੀ ਕੁਠੀ ਲਊ।
ਉਦੋਂ ਤਾਂ ਕੋਠੀ ਵੀ ਕਿਆ ਕਰਤੀ, ਜ਼ਮੀਨ ਵੀ ਵੇਚਤੀ, ਜਾਊਂਗਾ ਮੈਂ ਜਾਊਂਗਾ।
ਕੋਠੀ ਵੇਚਤੀ ਤੀ, ਵਧੀਆ ਵਿਕੀ ਤੀ ਉਦੋਂ, ਇਹਨਾਂ ਨੇ ਲੈ ਤੀ, ਨੀਟੂ ਨੇ ਲੈ ਲਈ ਤੀ।
ਤੇ
ਪੈਸੇ ਵੀ ਲਾਤੇ ਤੇ ਵਧੀਆ। ਉਦੋਂ ਪਤਾ ਨਹੀਂ ਇਹਦੇ ਕੀ ਉੱਠ ਗਿਆ ਵੀ ਮੈਂ ਫੇਰ ਕਹਿੰਦਾ ਬਿਆਨਾ ਮੋੜਤਾ ਉਹਦਾ।
ਸਰਬੋ ਨੂੰ ਕਿੱਥੇ ਜਾਣੇ ਨੇ। ਉਹ ਅੜਿਆ ਰੇ, ਪਤਾ ਨਹੀਂ ਕਿੰਨੇ ਕੀ।
ਨਾ, ਉਹ ਵੀ ਉਹ ਤੀ, ਇਹਨਾਂ ਨੇ ਲੈ ਤਾਂ ਲਈ ਤੀ ਨੀਟੂ ਕੇ ਨੇ।
ਹਾਂ, ਹਾਂ, ਹਾਂ।
ਫੇਰ ਪਤਾ ਨਹੀਂ ਪੈਸੇ ਮੋੜਤੇ ਉਹਨਾਂ ਦੇ ਵਾਪਸ। ਕਹਿੰਦਾ ਵੀ ਮੈਂ ਤਾਂ ਉਰੀ ਆਊਂਗਾ।
10 ਵੀ ਭਰੇ ਮੈਂ ਤਾਂ ਸਫਾਈ ਕਰਦੇ ਹੋਣਗੇ।
ਹਾਂ, ਉਰੇ ਜ਼ਮੀਨ ਲਈ ਦੇ ਨੇ ਸੇਲ ਵਾਲੇ ਲਵੇ, ਪਤਾ ਨਹੀਂ ਕਿੱਥੇ। ਉਰੇ ਵੇਚ ਕੇ ਇਹਨੂੰ ਆਏ ਤੀ ਵੀ ਉਰੇ ਬਣ ਜੂਗੀ, ਉਰੇ ਕਿੱਥੇ ਬਣਦੀ ਆ ਹੁਣ ਆਪਣੇ ਪਿੰਡ ਜ਼ਮੀਨ। ਉਰੋਂ ਵੇਚ ਕੇ ਹੁਣ ਉੱਥੇ ਲਈ ਆ ਰੋਪੜ ਕੋਲੇ, ਪਤਾ ਨਹੀਂ ਕਹਿੰਦੀ ਕੈ 12 ਕਿੱਲੇ ਲਏ ਨੇ। ਆ ਹੁਣ ਉੱਧਰ ਸਸਤੀ ਮਿਲ ਗਈ ਹੋਣੀ, ਗਾਹਾਂ ਗਾਹਾਂ ਤਾਂ ਨਹੀਂ ਮਿਲਦੀ ਹੈਗੀ ਕਿਤੇ ਵੀ। ਮਹਿੰਗਾ ਰੇਟ 60 ਲੱਖ ਨੂੰ ਹੋ ਗਈ ਜ਼ਮੀਨ, ਆਮ ਰੇਟ ਹੋ ਗਿਆ ਹੁਣ।
ਉੱਤੇ ਲੱਖਾਂ ਵੀ ਤਾਂ।
ਆ ਹੋਰ ਇਹਨਾਂ ਤੋਂ ਲਈ ਨਹੀਂ ਗਈ ਅੰਬੋ ਕਹਿੰਦਾ, ਉਹ ਜਿਹੜੇ 2-2.5 ਕਿੱਲੇ ਮਿਲਦੇ ਤੇ ਵਧੀਆ ਰਹਿੰਦੇ ਲੈ ਲੈਂਦੇ।
ਹਾਂ।
ਨੇੜੇ ਤੇੜੇ ਦਾ ਕੀ ਤੀ ਵੀ ਨੇੜੀ ਜ਼ਰੂਰ ਲੈਣੀ ਹੈ।
ਹਾਂ।
ਇਹਦਾ ਬੰਦਾ ਜਿਹੜਾ ਲੈ ਗਿਆ, ਲੈ ਗਿਆ, ਜਿਹੜਾ ਰਹਿ ਗਿਆ, ਰਹਿ ਗਿਆ। ਹੁਣ ਤਾਂ 60 ਲੱਖ ਰੁਪਈਆ ਆਮ ਰੇਟ ਕਰਤਾ ਹਰੇਕ ਨੇ। ਅਗਲਾ ਕਹਿੰਦਾ 60 ਲੱਖ ਰੁਪਈਆ ਬਾਈ।
ਤੇ 60 50।
ਫਿਰ ਹੁਣ ਐ ਹੋ ਗਿਆ, ਜਿਹਦੀ ਜ਼ਮੀਨ ਰੋਡ 'ਚ ਆ ਗਈ, ਉਹਨੂੰ ਐ ਹੁੰਦਾ ਵੀ ਜੇ ਆਪਣੇ ਨੇੜੇ ਤੇੜੇ ਮਿਲ ਜੇ, ਜੇ 5-4 ਲੱਖ ਵੱਧ ਲੱਗ ਜੇ, ਅਗਲਾ ਕਹਿੰਦਾ ਲੈ ਲੈ, ਆਪਾਂ ਨੂੰ ਤਾਂ ਇੰਨੇ ਕਿੱਲੇ ਬਣੇ ਜਾਣਗੇ। ਆਹ ਚੀਜ਼ ਹੈ। ਐ ਮਹਿੰਗੀ ਹੋਈ ਜਾਂਦੀ ਹੈ ਜ਼ਮੀਨ। ਹੁਣ ਆਹ ਵੱਡੇ ਰੋਡ 'ਚ ਆ ਗਈ, ਕਿੰਨੀ ਦਾ ਕਿੰਨੇ ਆ ਪਲਾਟ, ਕਲੋਨੀਆਂ ਕੱਟ ਗਈਆਂ।
ਹੋਰ।
ਇੰਨਾ ਚ ਉਹ ਹੋਈ ਜਾਂਦੀ ਹੈ। ਇਹ ਤਾਂ ਸਰਪੰਚ ਮੱਥਾ ਟੇਕਣ ਨਾ ਗਿਆ ਹੋਵੇ ਆਪਣੇ ਨਾਲ।
ਮੱਥਾ ਟੇਕਣੇ ਗਿਆ।
ਕਿਸੇ ਨੇ ਬਣਾ ਕੇ ਗੱਠਾਂ ਤੋਰਤੀਆਂ। ਹਾਂ, ਬਣਾ ਕੇ ਗੱਠਾਂ ਤੋਰਤੀਆਂ ਕਿਸੇ ਨੇ। ਅਗਲਾ ਕਹਿੰਦਾ ਗੱਠਾਂ ਲੈ ਜਾਓ ਬਾਈ। ਚੱਲ ਦੇਖਾਂਗੇ ਜੇ ਗੇਤੀ ਦੀਆਂ ਬੰਨ੍ਹਤੀਆਂ ਕਿਸੇ ਨੇ ਪਰਾਂ ਦਾ।
ਹਾਂ।
ਰੌਣੀ ਕਰਕੇ ਦੁਬਾਰੇ ਕਣਕ ਬੀਜੂਗੀ।
ਹਾਂ, ਰੌਣੀ ਕਰਕੇ ਵੀ।
15 ਕੁ ਦਿਨਾਂ ਤੱਕ ਵੀ, 15 ਤਰੀਕ ਤੱਕ ਤਾਂ ਵੱਢਣਾ ਹੀ ਹੋਏ ਜਾਊਗੀ। ਬਾਬਾ ਵੀ ਕਹਿੰਦੀ ਆ ਮੰਗਲਵਾਰ ਤੋਂ ਬਾਅਦ ਆਊਂ, ਆਇਆ ਤਾਂ ਹੈ ਨਹੀਂ ਹਾਲੇ।
ਹਾਂ।
ਇੱਕ ਪਿੰਡ ਰਹਿੰਦਾ ਸੀ ਪਤਾ ਨੀ ਕਿਹੜਾ ਬੋਰੀਆਂ ਵੰਡਣ ਵਾਲਾ, ਉਦਣ ਇਹਨਾਂ ਦੇ ਭੋਗ ਤੇ ਗਏ ਤੇ।
ਭੋਗ ਤੇ ਆਇਆ ਸੀ ਬਾਬਾ?
ਨਾ, ਊਂ ਹੀ ਆ ਜਾਂਗੇ ਵੀ ਬਾਬਾ ਕਹਿੰਦੀ ਉਦਣ ਆਉਂਦਾ ਵੀ ਚੱਲ।
ਹਾਂ। ਹਾਂ, ਫਿਰ ਤੁਸੀਂ ਵੈਸੇ ਕਿੱਥੇ ਆਏ?
ਸਪੈਸ਼ਲ ਹੁਣ ਆਇਆ, ਹੁਣ ਬੋਰੀਆਂ ਵੰਡਣ ਲੱਗ ਰਹੇ ਨੇ, ਦੂਰ ਦੂਰ ਜਾਂਦਾ ਜਿੱਥੇ ਕਿਤੇ ਬਾਬਾ ਬੋਰੀਆਂ ਵੰਡਦਾ। ਹੁਣ ਧਮਤਾਨ ਸਾਹਿਬ ਵਾਲੇ ਨਹੀਂ ਵੰਡਦੇ ਉੱਥੇ।
ਹਾਂ, ਹੁਣ ਆ ਵੰਡਦਾ।
ਹਾਂ, ਉੱਥੇ ਫਿਰ ਉਹ ਕਹਿੰਦੇ ਵੀ ਇਹੀ ਬਾਬਾ ਵੰਡ ਦੂਗਾ ਹੁਣ। ਆਪਣੇ ਪਿੰਡ 'ਚ ਹੁਣ ਬਾਬਾ ਆਉਂਦਾ ਨਹੀਂ ਹੈਗੇ ਧਮਤਾਨ ਸਾਹਿਬ ਵਾਲੇ ਐਤਕੀਂ।
ਹਾਂ, ਹਾਂ, ਜਵਾਬ ਦੇ
ਗਏ। ਨਾ, ਪਰ ਤਾਂ ਵਿੱਚ ਵਿੱਚ ਘਰਾਂ ਦੇ ਦੇ ਗਏ ਉਹ।
ਹਾਂ।
ਐਤਕੀਂ ਉਹ ਜਮੀ ਜਵਾਬ ਦੇ ਗਏ।
ਅੱਛਾ।
ਬਸ ਤਲੋਕ ਤਲੋਕ ਕੇ ਜਾਣਗੇ ਉਹ, ਬਸ ਤਲੋਕ ਤਲੋਕ ਕੇ ਉਹ ਕਰਦੇ ਨੇ ਜ਼ਿਆਦੇ। ਉਹ ਕਹਿੰਦੇ ਵੀ ਇਹ ਬਾਬਾ ਆਂਦਾ ਜਦ ਫਿਰ ਇਹੀ ਵੰਡ ਦੂਗਾ।
ਹਾਂ, ਫਿਰ ਠੀਕ ਹੈ, ਵੀ ਯਾਰ ਨਾ ਇੱਥੇ ਚੱਜ ਨਾਲ ਪਾ ਦਿੰਦੇ।
ਹੋਰ ਫਿਰ ਔਖਾ ਹੋ ਜਾਂਦਾ।
ਹਾਂ, ਉਹਨਾਂ ਨੂੰ ਠੀਕ ਹੈ ਵੀ ਕਣਕ ਤਾਂ ਇੱਕ ਥਾਂ ਹੀ ਜਾਈਏ ਚੀਜ਼ ਤਾਂ। ਹਾਂ, ਵਧੀਆ ਹੈ।
ਆ ਦੇਖੋ ਜੀ, ਆਪਣੇ ਡੈਡੀ ਜੀ ਲੱਗੇ ਹੋਏ ਨੇ ਉਰੇ ਕਿਆਰੀ ਗੱਡਣ ਚ। ਉਰੇ ਧਨੀਆ ਲਾਵਾਂਗੇ, ਮੇਥਾ ਲਾਵਾਂਗੇ, ਪਾਲਕ ਲਾਵਾਂਗੇ ਜੀ।
ਲੱਗ ਰਿਹਾ ਬਈ ਤਿਆਰੀ ਕਰਨਾ।
ਆਹ ਨਾ ਤੋੜ ਦਿਓ ਡੈਡੀ ਜੀ।
ਉਹ ਬਈ ਡਲੀਆਂ ਨੇ। ਆ ਹੁਣ ਲੱਗ ਰਿਹਾ ਤਿਆਰ ਕਰਨ ਜੁਗਾੜ ਬਈ, ਬਣਾ ਕੇ ਉਰੇ ਕਿਆਰੀਆਂ। ਸਿਆਲ ਵਾਲੀ ਸਬਜ਼ੀ ਲਾ ਰਹੇ ਆ ਬਈ, ਥੋੜੀ ਥੋੜੀ ਲਾਵਾਂਗੇ। ਖੇਤ ਬਈ ਕੀੜੇ ਨਹੀਂ ਜੰਮਣ ਦਿੰਦੇ ਯਾਰ, 100 ਵਾਰੀ ਲਾਤੀ ਉੱਥੇ। ਬਾਪੂ ਨੇ ਮਹਿੰਗੀ ਤੋਂ ਮਹਿੰਗੀ ਵੈਰਾਈਟੀ ਲਿਆ ਕੇ ਲਾਤੀ, ਕਹਿੰਦਾ ਉੱਥੇ ਕੀੜੇ ਨਹੀਂ ਜੰਮਣ ਦਿੰਦੇ ਬਈ। ਕੀੜੇ ਹੋ ਗਏ, ਹੋਰ ਵੈਰਾਈਟੀ ਹੋ ਗਈ। ਇਹ ਹੁਣ ਪੱਤੇ ਜਿਹੇ ਝੜਨ ਲੱਗ ਗਿਆ ਹਨਾ।
ਇਹਨਾਂ ਦਾ ਝੜਨਗੇ।
ਨਾ, ਇਹ ਤੇ ਵੀ ਸੁੰਡੀ ਆ ਯਾਰ।
ਤੈਨੂੰ ਸੁੰਡੀ ਆਈ ਕੀ ਦਮਾ ਕਰਦੇ?
ਆ ਹੁਣ ਕਰਾਂਗੇ ਫਿਰ।
ਹੋਰ ਸਾਰੇ ਪੌਦਿਆਂ ਤੇ ਕਰ।
ਸਾਰਿਆਂ ਦੇ ਕਰ ਦੋ ਡੈਡੀ, ਇੱਕ ਵੀ
ਸੁੰਡੀ ਹੈ ਇਹਨਾਂ ਦੇ ਗੱਲ ਜੀ ਲਾ ਦੇਖਾ।
ਹਾਂ, ਸਾਰੇ।
ਉਹ ਦੇਖੋ, ਪੱਤਾ ਹੈ ਸੁੱਕਿਆ ਪਿਆ।
ਖਾਦੇ ਪਏ ਨੇ ਪੱਤੇ ਬਈ।
ਹੈਂ?
ਸਰਬੋ ਨੂੰ ਵੀ ਵੀਡੀਓ ਚ ਲੈ ਲਾਂਗੇ।
ਹਾਂ।
ਇੱਕ ਮਾਂ ਤੇਰੇ ਹਿੱਸੇ ਦੇਖ ਰਹੀ ਬਈ, ਮੇਰੇ ਹਿੱਸੇ ਦੀ।
ਕੋਈ ਨਾ ਜੀ, ਕੋਈ ਨਾ ਜੀ।
ਆ ਕੇ ਹਾਣੀ ਦੀ ਕਹੇ ਤਾਈ।
ਕਾਹਨੂੰ ਜਾਂਦੀ ਜਾਂਦੀ ਜੀ ਰਹਿ ਗਈ, ਫਿਰ ਮੈਂ ਕਿਹਾ ਚੱਲ ਛੱਡ ਪਰਾਂ ਫਿਰ ਮੈਂ ਕਿਹਾ। ਹੋਰ ਪੇਟ ਜਾ ਦੁਖਦਾ ਬਲਾਈ। ਤੜਕੇ ਨੂੰ ਐ ਲੱਗੂ ਵੀ ਜਣਾ ਸਾਰੇ ਪੇਟ 'ਚ ਕੋਈ ਸੂਈਆਂ ਖੁਭਾਉਂਦਾ। ਹਾਂ।
ਤੇਜ਼ਾਬ ਨਾ ਬਣਦਾ ਹੋਵੇ।
ਦੁਖਦਾ ਲੈ।
ਤੇਜ਼ਾਬ ਨਾ ਬਣਦਾ।
ਹਾਂ, ਵੀ ਪਤਾ ਨੀ ਸਵੇਰੇ ਸਵੇਰੇ।
ਤੇਜ਼ਾਬ ਤਯੂਬ ਨਾ।
ਫਿਰ ਪਾਣੀ ਪੂਣੀ ਪੀਨੀ ਆ, ਹਾਂ, ਕਾਲਾ ਹੋ ਰਿਹਾ ਜਿਵੇਂ ਪੱਥਰ ਵਰਗਾ।
ਉਹ ਖਾਇਆ ਕਰ ਤੇਜ਼ਾਬ ਤੋਂ ਪਹਿਲਾਂ, ਉਹ ਪੱਕੀ ਜਿਹੀ ਜਿਹੜੀ।
ਕਰੀਏ ਨੀ, ਕਾਲਾ ਦੀ ਮਾਰਦੀ ਐ।
ਉਦੋਂ ਮੈਂ ਤਾਂ ਕਰਤੀ ਸੀ ਮੈਨੂੰ ਤੇ।
ਹੋਰ, ਤੈਂ ਤਾਂ ਕਰ ਲਈ।
ਮੈਨੂੰ ਵੀ ਦੀਪਾ ਕਹਿੰਦੀ ਇੱਕ ਹੋਰ ਤੇਜ਼ਾਬ ਤੋਂ।
ਸੁੰਡੀ ਬਹੁਤ ਪੈ ਰਹੀ ਆ ਬਾਈ। ਸੁੰਡੀ ਦੀ ਸਪਰੇਅ ਕਰ ਰਹੇ ਆ ਦਵਾ ਦਵਾ। ਸਾਰੇ ਪੇਡਿਆਂ ਨੂੰ ਖਾ ਗਈ ਬਾਈ। ਆ ਦੇਖੋ, ਸੇਬ ਦਾ ਪੇਡਾ ਸਾਰਾ ਖਾ ਲਿਆ ਵਿਚਾਰਾ। ਆਹ ਦੇਖੋ ਬਈ, ਆਹ ਲੱਗ ਰਿਹਾ ਹੁਣ ਕਰਨ ਕਾਰੋਬਾਰ। ਅੱਜ ਆਪਣੇ ਆਪਣੇ ਦਾ ਟਾਈਮ ਲਿਆ ਬਈ।
ਹੋਰ ਬਈ ਐ ਜ਼ਰੂਰੀ ਹੈ।
ਆ ਪੇਟੇ ਤੇ ਰੱਖੀ ਬੰਦ।
ਸਾਰੀ ਥਾਂ ਸੇਬਾਂ ਦੀ ਕਰਤੀ, ਜਿਆਦੇ ਸੋਲ ਹੁੰਦਾ ਜਿਆਦੇ ਬਈ, ਫਿਰ ਉਹ ਹੋ ਜਾਂਦਾ। ਜ਼ਰੂਰੀ ਹੈ ਕਰਨੀ ਬਈ। ਫੁਲਵਾੜੀ ਦੀ ਵੀ ਗੌਰ ਜ਼ਰੂਰੀ ਹੈ ਜੀ, ਫੁਲਵਾੜੀ ਵੀ ਗੌਰ ਜ਼ਰੂਰੀ ਹੈ ਹਮਾਰੀ ਬਈ। ਇਹ ਵੀ ਕੰਮ ਜ਼ਰੂਰੀ ਨੇ, ਖੇਤ ਵਰਗੀ ਕੰਮ ਨੇ। ਹੁਣ ਉੱਥੇ ਲਾ ਦਾਂਗੇ ਸਬਜ਼ੀ। ਪਰ ਸੁੰਡੀ ਇਹ ਬਹੁਤ ਲੱਗਦੀ ਹੈ ਬਈ ਇਹਨੂੰ, ਨਿੰਬੂ ਵਾਲੀ ਸੁੰਡੀ ਜੀ ਲੱਗਦੀ ਹੈ ਕਾਲੀ ਜੀ, ਉਹ ਬਹੁਤ ਖਾਂਦੀ ਆ ਬਈ ਇਹਨੂੰ। ਆਈ ਤੇ ਤਾਂ ਹਲੇ ਘੱਟ ਆ, ਅਮਰੂਦ ਦੇ ਪੇਡੇ ਥੋੜੇ ਜਿਹੇ ਹੁੰਦੇ ਨੇ। ਹੁਣ ਨਾ ਪੱਤਾ ਚੱਬ ਲਿਓ ਕਈ ਵਾਰੀ ਕਿੱਥੇ ਗਿਆ।
ਚੰਗਾ।
ਕਲੋਰੋ ਦਵਾਈ।
ਕਿਤੇ ਖਾਧਾ ਜਾਵੇ ਪੱਤਾ।
ਉੱਥੇ ਹੀ ਪੱਤੇ ਚਬਾ ਦੇ।
ਉੱਥੇ ਹੀ ਪੱਤੇ ਚੱਬੇ ਜਾਣਗੇ।
ਪੱਤੇ ਪੱਤੇ ਚਬਾ ਦੂਗੀ ਜਿਵੇਂ ਸਰਬੋ ਹੈ।
ਐ ਜੇ ਲਾ ਗਿਆ ਸਰਬੋ ਪੱਤੇ ਚੱਬਣਾ।
ਕਿਤੇ ਪੱਤੇ ਹੱਥੀਂ ਰਹਿ ਜਾਣ ਚੱਬੇ।
ਇਹ ਤਾਂ ਇੱਥੇ ਹੀ ਲੋਟਣੀਆਂ ਖਾਂਦੀਆਂ ਫਿਰੀਏ।
ਮੈਂ ਬਹੁਤ ਚੱਬਦਾ ਹੁੰਨਾ, ਮੈਂ ਬਥੇਰੇ ਚੱਬੇ ਨੇ ਉੱਥੇ ਖੇਤ।
ਉਹ ਵਧੀਆ ਹੁੰਦੇ ਆ।
ਕੀ ਕਹਿੰਦੇ ਨੇ?
ਨਾ।
ਹੈਂ?
ਚੱਬਣਾ ਚਾਹੀਦਾ ਹੈ, ਇਹਦਾ ਕੀ ਉਹ ਹੈ, ਇਹਦਾ ਕਿਹੜਾ ਕੋਈ ਨੁਕਸਾਨ ਹੈ, ਅਗਲਾ ਕਹਿੰਦਾ ਇਹ ਮਸਾਂ।
ਇਹ ਦਵਾਈ ਦਾ ਕਿੰਨੇ ਕੁ ਦਿਨ ਅਸਰ ਰਹਿੰਦਾ ਜੀ?
ਹੈਂ?
ਇਹ ਦਵਾਈ ਦਾ ਕਿੰਨੇ ਕੁ ਦਿਨ ਅਸਰ ਰਹਿੰਦਾ ਹੈ?
ਬਸ ਅੱਜ ਦੋ ਦਿਨ ਰਹਿ ਜੂਗਾ ਬੇਟੇ। ਹੁਣ ਇਹਨੂੰ ਜਿਹੜਾ ਖਾਣਾ ਦੀ ਉਹ ਖਾ ਜੂਗੀ, ਥੱਲੇ ਥੱਲੇ ਹੀ ਹੈ, ਜ਼ਿਆਦਾ ਉੱਤੇ ਨਹੀਂ ਹੈਗੀ।
ਹਾਂ।
ਚੱਲ ਫਿਰ ਆਏ ਆ, ਫੇਰ ਉਹ ਕਰ ਦਾਂਗੇ, ਫੇਰ ਨਹੀਂ ਇਹ ਤੇ ਚੜੂਗੀ ਹੁਣ ਛੇਤੀ, ਹੁਣ ਠੰਡ ਆ ਜੂਗੀ ਅੱਗੇ।
ਹਾਂ।
ਠੰਡ 'ਚ ਨਹੀਂ ਆਂਦੀ, ਹੁਣ ਗਰਮੀ ਕਰਕੇ ਇਹ ਤੇ ਚੰਬੜ ਗਈ ਇਹ।
ਹੋਰ।
ਮੈਂ ਪਰਸੋਂ ਦੇਖੀ ਦੀ ਸੇਬ ਤੇ ਕਾਲੀ ਸੁੰਡੀ ਆ ਉਹਦੇ ਵਾਲੀ, ਜਿਹੜੀ ਨਿੰਬੂ ਤੇ ਨਹੀਂ ਚੜ੍ਹਿਆ ਕਰਦੀ।
ਹਾਂ ਹਾਂ।
ਆ ਉਹਦੇ ਵੀ, ਬੱਬੂ ਗੋਸੇ ਦੇ ਵੀ ਕਾਲੇ ਪੱਤੇ ਕਰ ਰੱਖੇ ਨੇ ਜੀ।
ਹੋਰ।
ਸਾਰਿਆਂ ਦੇ ਮਾਰਤੀ।
ਸਾਰਿਆਂ ਨੂੰ ਪੈ ਜਾਂਦੀ ਫਿਰ ਤਾਂ।
ਲਵੇ ਲਵੇ ਆ ਥੱਲੇ ਫਿਰਦੀ ਐ, ਇਹ ਚ ਕੱਖਾਂ 'ਚ।
ਕੱਖਾਂ ਤੇ ਮਾਰਦੀ ਹੈ।
ਮਾਰਾਂਗੇ ਇਹ ਖਾਣੀ, ਸਾਰਿਆਂ ਦੇ ਫਿਰਦੀ ਆ, ਦੇਖੀ, ਸਾਰਿਆਂ ਦੇ ਮਾਰਾਂਗੇ ਇਹਨਾਂ ਦੇ ਪੇਟਿਆਂ ਦੇ।
ਆਹ ਨਿੰਬੂ ਤੋੜ ਲਏ ਨੇ, ਨਿੰਬੂ ਤੇ ਮਾਰ।
ਨਿੰਬੂ ਤੋੜ ਲਓ। ਹਾਂ, ਬਾਕੀ ਤਾਂ ਇਹ ਪੱਤੇ ਕਾਲੜੇ ਨੇ ਜਿਹੜੇ, ਉਹ ਤਾਂ ਖਾਂਦੀ ਨਹੀਂ। ਜਿਹੜੇ ਪੋਲੇ ਪੱਤੇ ਨੇ ਉਹ ਖਾ ਜਾਂਦੀ ਐ।
ਨਵੇਂ ਨਵੇਂ ਜੇ ਖਾਂਦੀ ਹੈ ਜੀ।
ਹੋਰ। ਗੋਰਾ ਭੈਣ ਦਾ ਯਾਰ ਕਹਿੰਦਾ ਮੈਂ ਮਸਾਂ ਜਾਊਂਗਾ।
ਕਿੱਥੇ?
ਲਵਲੀ ਕਹਿੰਦਾ ਸੀ ਉਹ ਜਾਊਗਾ ਲੁਧਿਆਣੇ।
ਕੱਲਾ ਗੋਰਾ ਜਾਏਗਾ?
ਗੋਰਾ ਤਾਂ ਕਹਿੰਦਾ ਮੈਂ ਸ਼ਾਇਦ ਜਾਵਾਂ।
ਡੈਡੀ ਜੀ ਕਹਿੰਦੇ ਨੇ ਜਾਣ ਨੂੰ।
ਮੈਂ ਤਾਂ ਫਿਰ ਇਹਨਾਂ ਨਾਲੇ ਜਾਂਦਾ। ਗੋਰਾ ਕਹਿੰਦਾ, ਲਵਲੀ ਕਹਿੰਦੀ ਗੋਰਾ ਜਾਊਗਾ। ਗੋਰਾ ਕਹਿੰਦਾ ਮੈਂ ਬਈ ਕੰਮ ਤੇ ਲੱਗ ਗਿਆ ਹੁਣ।
ਫਿਰ ਅਗਲੇ ਨੇ ਕੰਮ ਤੇ ਤਾਂ ਲੱਗਣੀ ਹੈ, ਇਹ ਤਾਂ ਹੁਣ ਨਾ ਤਾਂ ਇਹ ਕਹਿੰਦਾ ਉਹ ਕਰਨੇ। ਚੱਲ ਕਹਿੰਦਾ, ਮੈਂ ਕਿਹਾ ਭਾਈ ਲੱਗ ਜਾ, ਤੇਰੀ ਮਰਜ਼ੀ, ਆਪਾਂ ਤਾਂ ਕਾਹਨੂੰ ਕਹਿੰਦੇ ਆ ਤੈਨੂੰ।
ਨਾ ਵੀ ਲੋੜ ਨਹੀਂ ਆਪਾਂ।
ਜਿੱਥੇ ਮਰਜ਼ੀ ਕਰ ਲੈ, ਜਾਣਾ ਨਾ ਕਰਨਾ ਜਾਣਾ ਅਗਲੇ ਦੀ ਮਰਜ਼ੀ ਹੈ। ਕਹਿੰਦਾ ਮੈਨੂੰ ਕੰਮ ਹੈ, ਮੈਂ ਕਿਹਾ ਚੱਲ ਤੈਨੂੰ ਕੰਮ ਆ ਭਾਈ ਨਾ ਜਾ, ਅਸੀਂ ਤਾਂ ਮਹਾਂ ਜਾਵਾਂਗੇ ਜੇ ਤਾਂ ਜਾਇਆ ਗਿਆ ਭਾਈ, ਕੋਈ ਜਾਊਗਾ ਨਾਲ। ਨਿੰਬੂ ਤੋੜ ਲੈ ਮੰਮੀ।
ਤੋੜ ਕੇ ਮੈਂ ਤਾਂ ਦੋ ਦਿਨਾਂ।
ਫੇਰ ਉਹ ਹੋ ਜੂਗਾ ਨਾ।
ਨਿੰਬੂ ਮੈਂ ਤੋੜ ਲਏ ਬੰਦੀ, ਹੋਰ ਨਾ ਚੰਗਾ ਹੱਥ ਲਾਈਂ ਫਿਰ।
ਦਵਾਈ ਕਰ ਰਿਹਾ ਮਾਤਾ।
ਇਹਦਾ ਕੰਮ ਮਰ ਗਿਆ ਉਹ ਤਾਂ ਪਹਿਲੀ ਡਰੋਕਲ ਹੈ, ਐਡੇ ਬੜੇ ਹੱਥ ਮਾਰੂਗੀ ਉਹ।
ਫਰਿੱਜ 'ਚ ਧਰ ਦੇਣੇ, ਖਰਾਬ ਹੋ।
ਆ ਫਰਿੱਜ 'ਚ ਧਰ ਦੋ। ਲੱਗ ਰਿਹਾ ਬਾਈ ਦਵਾ ਦਵ ਕੰਮ ਨਿਬੇੜ ਕੇ, ਹੁਣ ਧਾਰ ਦਾ ਟਾਈਮ ਹੋਣ ਵਾਲਾ ਸਾਡਾ, ਧਾਰ ਕੱਢਾਂਗੇ, ਚੱਲਦੇ ਆ ਬਸ ਫਿਰ। ਇਹੋ ਜਿਹਾ ਪ੍ਰੈਸ਼ਰ ਹੋਰ ਵਧੀਆ ਲਿਆਵਾਂਗੇ ਜੇ ਮਿਲਿਆ ਉੱਥੇ। ਇਹ ਲੀਕ ਹੋ ਗਿਆ।
ਹੁਣ ਤਾਂ ਹੁਣ ਤਾਂ ਵਧੀਆ ਹੀ, ਹੁਣ ਤਾਂ ਵਧੀਆ ਸੀ ਇਹ ਵੀ।
ਹੋਰ ਲੀਕ ਹੋ ਗਿਆ।
ਐਮਸੀ ਲਾਈ ਹੋਈ ਹੈ ਇਹਦੇ ਤਾਂ।
ਉਹ ਲੀਕ ਕਰਕੇ ਹਾਲੇ ਪ੍ਰੈਸ਼ਰ ਨਹੀਂ ਬਣਦਾ ਇਹਦਾ।
ਹੋਰ ਹੀ ਨਹੀਂ, ਜਦੋਂ ਲਿਆ ਲਿਆ ਸੀ ਬਹੁਤ ਪ੍ਰੈਸ਼ਰ ਮਾਰਦਾ ਸੀ ਇਹ।
ਉਹ ਇੱਕ ਆ ਉਰੇ ਤੇਰੀ ਮੰਮੀ ਧੁੱਪੋਂ ਨਹੀਂ ਚੱਕਿਆ ਹੈਗਾ, ਉਰੇ ਪਿਆ ਰਿਹਾ।
ਹੋਰ ਹੀ ਪਲਾਸਟਿਕ ਜੀ ਪੋਲੀ ਹੋ ਗਈ ਇਹਦੀ।
ਲੀਕ ਹੈ ਇਹ, ਨਹੀਂ ਇੰਨਾ ਦਾ ਪ੍ਰੈਸ਼ਰ ਇਹ ਤਾਂ ਬਣਨ ਦੀ ਲੋੜ ਨਹੀਂ ਪੈਂਦੀ ਸੀ। ਇੰਨੇ ਟਾਈਮ 'ਚ ਤਾਂ ਇਹ ਬੈਕ ਪ੍ਰੈਸ਼ਰ ਮਾਰਦਾ ਹੁੰਦਾ। ਬਹੁਤ ਤਕੜਾ ਪ੍ਰੈਸ਼ਰ ਸੀ ਇਹਦਾ। ਜੜ੍ਹਾਂ 'ਚ ਪਾ ਦਾਂਗੇ ਥੋੜਾ ਥੋੜਾ।
ਹੈਂ?